ਇਹ ਜੋ ਕਰਦੇ ਆ ਸਭ ਨੂੰ ਪਤਾ। ਜਿੰਨੇ ਕੇ ਸੱਚੇ ਆ, ਜਿੰਨੇ ਕੇ ਹੀਰੇ ਹੈਗੇ, ਕੱਟੜ ਇਮਾਨਦਾਰ ਇਹ ਟੋਲਾ ਭਗਵੰਤ ਮਾਨ ਜੀ ਦਾ। ਮੌਜੂਦਾ ਸਰਕਾਰ, ਮੌਜੂਦਾ ਐਮਐਲਏ ਸਿਆਸੀ ਮੰਤਵ ਦੇ ਨਾਲ ਡਿਲਿਮਿਟੇਸ਼ਨ ਦੇ ਬਹਾਨੇ ਵਾਰਡਾਂ ਦੀ ਕੱਟ ਵੱਢ ਕੀਤੀ। ਪਤਾ ਨਹੀਂ ਲੋਕਾਂ ਨੇ ਕਿਸ ਮੂੰਹ ਨਾਲ ਵੋਟ ਪਾਈ ਹੈ, ਸਾਨੂੰ ਤਾਂ ਪਤਾ ਸੀ ਇਹ ਕੁਝ ਹੋਣਾ। ਦੇਖ ਲਿਓ, ਬੜੀ ਛੇਤੀ ਇਹਨੂੰ ਲਾਹਿਆ ਜਾਊਗਾ ਜ਼ਲੀਲ ਕਰਕੇ ਭਗਵੰਤ ਮਾਨ ਜੀ ਨੂੰ।
ਤੇ ਭਗਵੰਤ ਮਾਨ ਦੇ
ਜਾਂ ਉਹ ਲੇਡੀਜ਼ ਕਰ ਦਿੱਤੇ ਜਾਂ ਉਹ ਐਡੇ ਵੱਡੇ ਕਰ ਦਿੱਤੇ ਕਿ ਉਹਨਾਂ ਨੂੰ ਲੜ ਜਿੱਤਣਾ ਔਖਾ। ਇਹਨਾਂ ਦੀ ਸਬਮਿਸ਼ਨ ਐਕਸੈਪਟ ਕਰ ਲਈ, ਕਹਿੰਦਾ ਮੈਨੂੰ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ ਰਹਿਣ ਦਿਓ, ਚਲਾਈ ਤੁਸੀਂ ਚੱਲੋ। ਨਾ ਲੁਧਿਆਣੇ ਦੀ ਆਬਾਦੀ ਵਧੀ ਹੈ, ਨਾ ਵਾਰਡ ਵਧੇ ਹੈ, ਤੇ ਡਿਲਿਮਿਟੇਸ਼ਨ ਸਿਰਫ ਇਸ ਲਈ ਕਰ ਲਈ। ਕਰਜ਼ੇ ਕਰਜ਼ੇ ਦਾ ਰੌਲਾ ਪਾਉਂਦੇ ਸੀ, ਇੱਕ ਲੱਖ ਕਰੋੜ ਦਾ ਕਰਜ਼ਾ ਵਧਾ ਦਿੱਤਾ। ਪੰਜਾਬ ਦਾ ਸਫਾਇਆ ਹੈ। ਪੰਜਾਬ ਦੀ ਕਿਸਮਤ ਮਾੜੀ ਹੈ, ਸਾਡੇ ਗ੍ਰਹਿਣ ਲੱਗਿਆ, ਹੋਰ ਕੀ ਕਹਿਣਾ ਸੀ। ਰੋਜ਼ ਲੁੱਟ, ਰੋਜ਼ ਖੋਹ, ਰੋਜ਼ ਡਕੈਤੀ, ਰੋਜ਼ ਸਾਰਾ ਕੁਝ, ਪੁਲਿਸ ਬੇਬਸ। ਜਿਸ ਬੰਦੇ ਨੇ ਪੂਰੇ ਪੰਜਾਬ ਦੇ ਵਿੱਚ ਖੇਤੀ ਪ੍ਰਣਾਲੀ ਦਾ ਕੰਮ ਕੀਤਾ ਹੋਵੇ, ਜਗ੍ਹਾ ਜਗ੍ਹਾ ਮੰਡੀਆਂ ਬਣਾਈਆਂ ਹੋਣ, ਪੂਰੇ ਪੰਜਾਬ ਦੇ ਵਿੱਚ ਇਰੀਗੇਸ਼ਨ ਸਿਸਟਮ ਕ੍ਰੀਏਟ ਕੀਤਾ ਜਾਵੇ, ਟਿਊਬਵੈੱਲ ਟਿਊਬਵੈੱਲ ਤੇ ਬਿਜਲੀ ਪਹੁੰਚਾਈ ਹੋਵੇ, ਸਾਹਿਬ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੂੰ ਗਾਲਾਂ ਕੱਢਦੇ ਆ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਦੀ, ਮੌਜੂਦ ਹਾਂ ਲੁਧਿਆਣਾ ਦੇ ਵਿੱਚ ਅੱਜ, ਜਿੱਥੇ ਕਿ ਨਗਰ ਨਿਗਮ ਦੀਆਂ ਚੋਣਾਂ ਅ, ਦਾ ਬਿਗੁਲ ਵੱਜ ਚੁੱਕਾ ਹੋਇਆ ਵੈ ਤੇ ਉੱਥੇ ਹੀ ਜਿਹੜਾ ਕੀ ਹੈ ਅੱਜ ਅ, ਹਰੀ ਐਡਵੋਕੇਟ ਹਰੀਸ਼ ਰਾਏ ਢਾਂਡਾ ਜੀ ਵੱਲੋਂ ਪਟੀਸ਼ਨ ਪਾਈ ਗਈ ਹੈ ਹਾਈ ਕੋਰਟ ਦੇ ਵਿੱਚ। ਮਾਮਲਾ ਜਾਣ ਲੈਂਦੇ ਕਿਉਂ ਪਾਈ ਹੈ, ਕੀ ਕਾਰਨ ਹੈ ਇਸੇ?
ਮਾਮਲਾ ਇਹ ਹੈ ਕਿ ਮੌਜੂਦਾ ਸਰਕਾਰ, ਮੌਜੂਦਾ ਐਮਐਲਏ ਸਿਆਸੀ ਮੰਤਵ ਦੇ ਨਾਲ ਡਿਲਿਮਿਟੇਸ਼ਨ ਦੇ ਬਹਾਨੇ ਵਾਰਡਾਂ ਦੀ ਕੱਟ ਵੱਢ ਕੀਤੀ ਹੈ।
ਜੀ।
ਡਿਲਿਮਿਟੇਸ਼ਨ ਦਾ ਭਾਵ ਹੁੰਦਾ, ਡਿਲਿਮਿਟੇਸ਼ਨ ਤਾਂ ਹੁੰਦੀ ਹੈ ਜੇ ਆਬਾਦੀ ਵੱਧ ਜਾਵੇ ਕੰਸੀਡਰੇਬਲ, ਸਿੰਗਲ ਡਿਜਿਟ ਨਹੀਂ, ਦਸ ਪੰਦਰਾਂ ਪਰਸੈਂਟ ਆਬਾਦੀ ਵੱਧ ਗਈ ਫੇਰ ਹੋ ਸਕਦੀ ਹੈ।
ਜੀ।
ਫੇਰ ਵੀ ਤਾਂ ਹੋ ਸਕਦੀ ਹੈ ਜੇ ਕਿਸੇ ਵਾਰਡ 'ਚ ਵੱਧ ਗਈ ਤੇ ਕਿਸੇ 'ਚ ਨਹੀਂ ਵਧੀ, ਜਾਂ ਵਾਰਡ ਵਧਣ।
ਜੀ।
ਨਾ ਲੁਧਿਆਣੇ ਦੀ ਆਬਾਦੀ ਵਧੀ ਹੈ, ਨਾ ਵਾਰਡ ਵਧੇ ਹੈ, ਤੇ ਡਿਲਿਮਿਟੇਸ਼ਨ ਸਿਰਫ ਇਸ ਲਈ ਕਰ ਲਈ ਕਿ ਜੀ ਅਸੀਂ ਇੱਧਰੋਂ ਟੁੱਕ ਕੇ ਉੱਧਰ ਲਾ ਦਈਏ, ਉੱਧਰੋਂ ਟੁੱਕ ਕੇ ਉੱਧਰ ਲਾ ਦਈਏ। ਜਿੰਨੇ ਜਿੱਤਣ ਵਾਲੇ ਕੈਂਡੀਡੇਟ, ਤਕੜੇ ਕੈਂਡੀਡੇਟ ਲੱਗਦੇ ਆ ਇਹਨਾਂ ਨੂੰ ਦੂਜੀਆਂ ਪਾਰਟੀਆਂ ਦੇ, ਉਹਨਾਂ ਦੇ ਵਾਰਡ ਜਾਂ ਸ਼ਡਿਊਲ ਕਾਸਟ ਕਰਤੇ, ਜਾਂ ਉਹ ਲੇਡੀਜ਼ ਕਰ ਦਿੱਤੇ, ਜਾਂ ਉਹ ਐਡੇ ਵੱਡੇ ਕਰ ਦਿੱਤੇ ਕਿ ਉਹਨਾਂ ਨੂੰ ਲੜ ਜਿੱਤਣਾ ਔਖਾ ਹੋ ਜਾਵੇ। ਸੋ ਪਹਿਲਾਂ ਵੀ ਇਹੀ ਹਾਲ ਸੀਗਾ ਕਿ ਕਿਤੇ ਸੱਤ ਹਜ਼ਾਰ ਵੋਟ ਤੇ ਕਿਤੇ ਪੈਂਤੀ ਹਜ਼ਾਰ, ਹੁਣ ਵੀ ਇਹੀ ਹੈ। ਸੋ ਉਹ ਡਿਲਿਮਿਟੇਸ਼ਨ ਚੈਲੰਜ ਕੀਤੀ ਹੈ, ਉਹਦੇ ਤੇ ਬਹਿਸ ਹੋ ਗਈ ਹੈ ਐਂਡ ਉਮੀਦ ਹੈ ਕਿ ਫੇਵਰੇਬਲ ਆਰਡਰ ਹੋਊਗਾ, ਕੋਰਟ ਨੇ ਰਿਜ਼ਰਵ ਕੀਤਾ।
ਸਰ, ਕੋਰਟ ਨੇ ਪਹਿਲੇ ਵੀ ਜਿਹੜਾ ਕੀ ਹੈ ਕਿਹਾ, ਸਰਕਾਰ ਨੂੰ ਕਿਹਾ ਕਿ ਅੱਠ ਮਹੀਨੇ ਹਫਤੇ ਦੇ ਅੱਠ ਮਹੀਨੇ ਪਹਿਲਾਂ ਜਿਹੜੇ ਕੀ ਇਲੈਕਸ਼ਨ ਕਰਵਾਓ ਤੇ ਪੁਰਾਣੇ ਵਾਰਡ ਜਿਹੜੇ ਕੀ ਆ ਕਰੋ, ਤੇ ਸਰ ਕਿਉਂ ਨਹੀਂ ਕਰਾਏ ਗਏ?
ਨਹੀਂ, ਇਹ ਡਰਦੇ ਆ, ਹਿੰਮਤ ਹੈ ਨਹੀਂ ਇਲੈਕਸ਼ਨ ਲੜਨ ਦੀ ਇਹਨਾਂ ਦੀ।
ਹੂੰ।
ਦੇਖੋ, ਗਰਾਊਂਡ ਤੇ ਆ ਕੇ ਠੱਗੀਆਂ, ਚੋਰੀਆਂ, ਚਿੱਟਾ ਵੇਚਣਾ, ਇਹਨਾਂ ਦੇ ਐਮਐਲਏ ਕੀ ਕਰਦੇ ਆ ਪਤਾ ਹੀ ਹੈ ਸਾਰਿਆਂ ਨੂੰ। ਮੇਰੇ ਤੋਂ ਕੀ ਮੂੰਹੋਂ ਕਹਾਂਦੇ ਹੋ, ਫੇਰ ਕਹਿਣਗੇ ਜੀ ਮੇਰੇ ਸਾਡੇ ਮਾਨਹਾਨੀ ਹੋ ਗਈ।
ਹੂੰ ਹੂੰ
ਇਹ ਜੋ ਕਰਦੇ ਆ ਸਭ ਨੂੰ ਪਤਾ। ਜਿੰਨੇ ਕੇ ਸੱਚੇ ਆ, ਜਿੰਨੇ ਕੇ ਹੀਰੇ ਹੈਗੇ, ਕੱਟੜ ਇਮਾਨਦਾਰ ਇਹਦੇ ਟੋਲਾ ਭਗਵੰਤ ਮਾਨ ਜੀ ਦਾ, ਉਹ ਸਭ ਨੂੰ ਪਤਾ।
ਹੂੰ
ਹੁਣ ਇਹ ਬੰਦੇ ਇਲੈਕਸ਼ਨ ਫੇਸ ਨਹੀਂ ਕਰਨਾ ਚਾਹੁੰਦੇ, ਇਸੇ ਕਰਕੇ ਪਹਿਲਾਂ ਪੰਚਾਇਤ ਦੀ ਲੇਟ ਕੀਤੀ, ਫਿਰ ਪੰਚਾਇਤ ਦੀ ਫੇਸ ਨਹੀਂ ਕਰ ਸਕਦੇ ਸੀ, ਫਿਰ ਉਹਨੂੰ ਕੀਤਾ ਸਿੰਬਲ ਤੇ ਨਹੀਂ ਲੜਨੀ, ਫਿਰ ਸਿੰਬਲ ਤੇ ਨਹੀਂ ਲੜਨੀ ਤੇ ਫਿਰ ਇਹਨਾਂ ਨੇ ਲੋਕਾਂ ਨੂੰ ਡਰਾ ਧਮਕਾ ਕੇ, ਸੁਪਰੀਮ ਕੋਰਟ ਨੇ ਵੀ ਕਿਹਾ ਕਿ ਤਿੰਨ ਹਜ਼ਾਰ ਤੇਰਾਂ ਹਜ਼ਾਰ ਚ ਯੂਨੈਨਿਮਸ ਹੋ ਗਏ, ਹੋ ਹੀ ਨਹੀਂ ਸਕਦੇ, ਪੋਸੀਬਲ ਹੀ ਨਹੀਂ। ਰੱਦ ਕੀਤੇ ਆ ਕਾਗਜ਼, ਉਹਨਾਂ ਨੇ ਵਾਪਸ ਭੇਜੇ ਕੇਸ ਹਾਈ ਕੋਰਟ ਨੂੰ, ਜਿਹੜੇ ਰੱਦ ਕੀਤੇ ਕਿ ਮੁੜ ਕੇ ਮੁੜ ਵਿਚਾਰੋ। ਸੋ ਇਹਨਾਂ ਦੀ ਜਿਹੜੀ ਹੈ ਸਾਬਤ ਹੋ ਰਹੇ ਹੈ ਕਿ ਰਵਾਇਤੀ ਪਾਰਟੀਆਂ ਜੇ ਕੁਝ ਘਪਲਾ ਵੀ ਕਰਦੀਆਂ ਸੀ ਨਾ, ਉਹਨਾਂ ਨੂੰ ਸ਼ਰਮ ਸੀ ਕੁਝ। ਇਹ ਬੇਸ਼ਰਮ ਹੈ, ਕੋਈ ਸ਼ਰਮ ਨਹੀਂ। ਢਾਈ ਸਾਲ ਦੇ ਪੈਸੇ ਸ਼ਰਾਬ ਦੇ ਠੇਕਿਆਂ ਦੇ ਖਾਈ ਜਾਂਦੇ, ਕੋਈ ਸ਼ਰਮ ਨਹੀਂ। ਚਿੱਟਾ ਵੇਚ ਵੇਚ ਖਾਈ ਜਾਂਦੇ ਆ, ਕੋਈ ਸ਼ਰਮ ਨਹੀਂ। ਹੁਣ ਬੇਅਦਬੀ ਕੋਈ ਨਹੀਂ। ਹੁਣ ਉਹ ਤਾਂ ਜਮਾ ਹੀ ਵਿਚਾਰਾ ਸਾਊ ਹੋ ਗਿਆ ਭਗਵੰਤ ਮਾਨ। ਉਦੋਂ ਤਾਂ ਜਿਵੇਂ ਉਹ ਗਾਂ ਦੇ ਲੱਜ ਨਹੀਂ ਪਾਈਦੀ, ਨਿਆਣਾ ਬੰਨੀ ਦਾ, ਉਹ ਨਿਆਣਾ ਬੰਨ ਲਿਆ ਉਹਨੇ ਕੇਜਰੀਵਾਲ ਨੇ। ਉਹ ਨਾਲ ਐ ਖੜਾ ਹੁੰਦਾ ਕੇਜਰੀਵਾਲ ਤੇ ਨਾਲ ਉਹ ਖੜਾ ਹੁੰਦਾ, ਕਾਗਜ਼ ਮੂਹਰੇ ਫਾਈਲ ਕਰ ਦਿੰਦੇ, ਉਹ ਸਾਈਨ ਕਰ ਦਿੰਦਾ। ਪੰਜਾਬ ਦਾ ਮੁੱਖ ਮੰਤਰੀ ਇਹ ਥੋੜਾ ਵਿਚਾਰਾ, ਹੁਣ ਮੁੱਖ ਮੰਤਰੀ ਕੇਜਰੀਵਾਲ ਹੈ। ਸੋ ਇਹ ਹਾਲਾਤ ਪੰਜਾਬ ਦੇ ਪੈਦਾ, ਲੋਕਾਂ ਨੂੰ ਪਤਾ ਨਹੀਂ ਲੋਕਾਂ ਨੇ ਕਿਸ ਮੂੰਹ ਨਾਲ ਵੋਟ ਪਾਈ ਹੈ। ਸਾਨੂੰ ਤਾਂ ਪਤਾ ਸੀ ਇਹ ਕੁਝ ਹੋਣਾ।
ਸਰ, ਲੱਗਦਾ ਕਿਤੇ ਨਾ ਕਿਤੇ ਕੇਜਰੀਵਾਲ ਦਾ ਅਸਤੀਫਾ ਦੇਣ ਤੋਂ ਬਾਅਦ ਪੰਜਾਬ ਦਾ ਮੁੱਖ ਮੰਤਰੀ ਬਣਨਾ ਚਾਹੁੰਦਾ ਕੇਜਰੀਵਾਲ?
ਉਹ ਬਣਿਆ ਹੀ ਹੋਇਆ, ਕਾਗਜ਼ਾਂ 'ਚ ਨਹੀਂ ਬਣਿਆ, ਬਣਿਆ ਹੋਇਆ ਉਹੀ ਚਲਾ ਰਿਹਾ, ਚੀਫ ਮਿਨਿਸਟਰ ਉਹੀ ਚਲਾ ਰਿਹਾ।
ਹੂੰ
ਦੇਖ ਲਿਓ, ਬੜੀ ਛੇਤੀ ਇਹਨੂੰ ਲਾਹਿਆ ਜਾਊਗਾ ਜ਼ਲੀਲ ਕਰਕੇ ਭਗਵੰਤ ਮਾਨ ਜੀ ਨੂੰ।
ਤੇ ਭਗਵੰਤ ਮਾਨ ਕਿੱਥੇ ਖੜਾ ਫਿਰ?
ਭਗਵੰਤ ਮਾਨ ਕਿਤੇ ਵੀ ਨਹੀਂ ਖੜਾ। ਭਗਵੰਤ ਮਾਨ ਨੂੰ ਜਦ ਮੰਤਰੀ ਬਦਲੇ ਹੈ ਤਾਂ ਨਹੀਂ ਬੁਲਾਇਆ, ਉੱਥੋਂ ਲਿਸਟ ਆ ਗਈ ਕਿ ਇਹਨਾਂ ਨੂੰ ਸੌਂਦੇ ਤੋਂ। ਭਗਵੰਤ ਮਾਨ ਨੇ ਇਹਨਾਂ ਦੀ ਸਬਮਿਸ਼ਨ ਐਕਸੈਪਟ ਕਰ ਲਈ, ਕਹਿੰਦਾ ਮੈਨੂੰ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ ਰਹਿਣ ਦਿਓ, ਚਲਾਈ ਤੁਸੀਂ ਚੱਲੋ।
ਹੂੰ ਪਰ ਸਰ, ਕੋਰਟ ਦੇ ਹਦਾਇਤਾਂ ਤੇ ਇਹ ਕਿਉਂ ਨਹੀਂ ਸਰਕਾਰ ਇਲੈਕਸ਼ਨ ਕਰਵਾ ਰਹੀ, ਕਿਉਂ ਰੁਕਾਵਟਾਂ ਪਾਈ ਜਾ ਰਹੀਆਂ?
ਇਹ ਤਾਂ ਸਰਕਾਰ ਹੀ ਦੱਸ ਸਕਦੀ ਹੈ, ਮੈਂ ਕੀ ਦੱਸ ਸਕਦਾ।
ਹੂੰ ਤੁਸੀਂ ਪਟੀਸ਼ਨ ਪਵਾਈ ਹੈ ਕੋਰਟ 'ਚ ਤੇ ਇਹਦੇ ਬਾਰੇ ਕੀ ਕਹਿਣਾ ਹੈ?
ਇਹਦੇ ਬਾਰੇ ਮੈਨੂੰ ਉਮੀਦ ਹੈ ਜੀ ਕਿ ਕਿਉਂਕਿ ਜਿਹੜੇ ਤੱਥ ਦੱਸੇ ਹੈ ਉਹ ਤੱਥ ਤੱਥਾਂ ਦੇ ਵਿੱਚ ਜਾਨ ਹੈ, ਉਮੀਦ ਹੈ ਮੈਨੂੰ ਫੇਵਰੇਬਲ ਆਰਡਰ ਦੀ।
ਹੂੰ ਹੂੰ
ਅੱਗੇ ਤਾਂ ਅਦਾਲਤ ਦਾ ਵਿਵੇਕ ਹੈ, ਜੋ ਮਰਜ਼ੀ ਆਰਡਰ ਕਰਨ।
ਹੂੰ ਹੂੰ ਵਾਰਡਾਂ ਦੇ ਜਿਹੜੇ ਪੁਰਾਣੇ ਵਾਰਡ ਨੇ, ਉਹਨਾਂ ਦੀ ਜਿਮਨੀ ਚੋਣਾਂ ਹੋਣਗੀਆਂ, ਵਿਧਾਨ ਸਭਾ ਚੋਣਾਂ ਹੋਣਗੀਆਂ, ਕੀ ਲੱਗਦਾ ਕਿ ਇਹ ਸਰਕਾਰ ਵਿਘਨ ਪਾਉਣ ਜੀ?
ਸਰਕਾਰ ਨੂੰ ਇਸ ਵਾਰ ਇਲੈਕਸ਼ਨਾਂ ਕਾਰਪੋਰੇਸ਼ਨ ਜਿੱਤਣੀਆਂ ਬਹੁਤ ਔਖੀਆਂ, ਮੈਨੂੰ ਤਾਂ ਇੰਨਾ ਪਤਾ। ਫਿਰ ਧੱਕੇ ਨਾਲ ਜਿੱਤ ਜਾਣ, ਜਾਲੀ ਵੋਟਾਂ ਪਵਾ ਕੇ ਜਿੱਤ ਜਾਣ, ਜਿਵੇਂ ਇਹ ਅਸੈਂਬਲੀਆਂ ਜਿੱਤਣ ਦੀ ਕੋਸ਼ਿਸ਼ ਕਰ ਰਹੇ ਹਨ।
ਹੂੰ
ਲੋਕ ਵਿਲਿੰਗ ਨਹੀਂ ਵੋਟ ਪਾਉਣ ਲਈ।
ਲੱਗਦਾ ਕਿ ਪੰਜਾਬ ਦਾ ਮਾਹੌਲ ਇਸ ਟਾਈਮ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਤੋਂ ਬਾਹਰ ਹੋਇਆ ਹੋਇਆ।
ਰੋਜ਼ ਲੁੱਟ, ਰੋਜ਼ ਖੋਹ, ਰੋਜ਼ ਡਕੈਤੀ, ਰੋਜ਼ ਸਾਰਾ ਕੁਝ, ਪੁਲਿਸ ਬੇਬਸ। ਫਿਰ ਇਹ ਤਾਂ ਪਤਾ ਹੀ ਹੈ ਸਾਰਿਆਂ ਨੂੰ, ਲਾਅਲੈਸਨੈਸ ਨਾਮ ਦੀ ਚੀਜ਼ ਪੰਜਾਬ 'ਚ ਰਹੀ ਹੋਈ ਕੋਈ ਨਹੀਂ।
ਘਰਾਂ ਘਰਾਂ 'ਚ ਠੇਕੇ ਖੋਲ੍ਹੇ ਜਾ ਰਹੇ ਆ।
ਠੇਕਿਆਂ ਦੀ ਪੈਡਲਿੰਗ ਕਰਦੇ ਆ ਜਦ ਐਮਐਲਏ।
ਹਾਲਾਂਕਿ ਅਮਿਤ ਸ਼ਾਹ ਵੱਲੋਂ ਇੱਕ ਕਿਹਾ, ਇਹਨਾਂ ਵੱਲੋਂ ਕਿਹਾ ਵੀ ਈਡੀ ਛਾਪਾ ਵੀ ਪਿਆ ਸੀਗਾ ਕਿ ਅ, ਕੇਜਰੀਵਾਲ ਜਿਹੜਾ ਕੀ ਹੈ ਐਕਸਾਈਜ਼ ਦਾ ਕੰਮ ਹੈ, ਜਿੱਦਾਂ ਜਿਹੜੇ ਕੋਰਟ 'ਚ ਵਿੱਚ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਜੋ ਕੇਜਰੀਵਾਲ ਨੇ ਤਿੰਨ ਮਹੀਨੇ ਲਈ ਕੀਤਾ, ਇੱਥੇ ਚੱਲ ਰਿਹਾ, ਇੱਥੇ ਕਿਉਂ ਨਹੀਂ ਈਡੀ?
ਹੂੰ
ਇੱਥੇ ਤੁਹਾਡੇ ਅਮਿਤ ਸ਼ਾਹ ਜੀ ਤੇ ਭਗਵੰਤ ਮਾਨ ਜੀ ਇਕੱਠੇ ਆ, ਹੋਰ ਹੋਰ ਕੀ ਗੱਲ ਹੈ?
ਹੂੰ
ਜਿਹੜਾ ਕੇਜਰੀਵਾਲ ਤੇ ਕੇਸ ਕੀਤਾ ਹੈ, ਉਹੀ ਪੰਜਾਬ 'ਚ ਪਾਲਿਸੀ ਹੈ, ਫਿਰ ਪੰਜਾਬ 'ਚ ਕਿਉਂ ਨਹੀਂ ਕਰਦੇ?
ਹੂੰ
ਉਹਦੇ ਦਾ ਜਵਾਬ ਮੈਂ ਕੀ ਦੇ ਸਕਦਾ? ਕੀ ਅਮਿਤ ਸ਼ਾਹ ਜੀ ਦੀ ਮਜਬੂਰੀ ਹੈ? ਕੀ ਇਹਦੇ ਨਾਲ ਸਾਂਠ-ਗਾਂਠ ਹੈ ਭਗਵੰਤ ਮਾਨ ਨਾਲ? ਕੀ ਪਤਾ ਕੇਜਰੀਵਾਲ ਨੂੰ ਲੋਕੀ ਤਾਂ ਕਹਿੰਦੇ ਛੱਡਿਆ ਹੀ ਇਸ ਲਈ ਸੀਗਾ ਕਿ ਪੈਰਲਲ ਇਲੈਕਸ਼ਨ ਲੜੇ ਜਾ ਕੇ ਹਰਿਆਣੇ ਦੇ ਵਿੱਚ ਬੀਜੇਪੀ ਨੂੰ ਜਿਤਾਉਣ ਲਈ।
ਪੰਜਾਬ ਦਾ ਕਿਸਾਨ ਅੱਜ ਭਗਵਾਨ ਤੋਂ ਭਗਵਾਨ ਮੰਨਦੇ ਸੀ ਉਹਨੂੰ।
ਭਗਵਾਨ ਪੰਜਾਬ ਦੇ ਪੰਜਾਬ ਦੇ ਕਿਸਾਨ ਨੇ ਤਾਂ ਆਪਣੀ ਲੱਤਾਂ ਆਪ ਵੱਢੀਆਂ। ਜਿਸ ਬੰਦੇ ਨੇ ਪੂਰੇ ਪੰਜਾਬ ਦੇ ਵਿੱਚ ਖੇਤੀ ਪ੍ਰਣਾਲੀ ਦਾ ਕੰਮ ਕੀਤਾ ਹੋਵੇ, ਜਗ੍ਹਾ ਜਗ੍ਹਾ ਮੰਡੀਆਂ ਬਣਾਈਆਂ ਹੋਣ, ਪੂਰੇ ਪੰਜਾਬ ਦੇ ਵਿੱਚ ਇਰੀਗੇਸ਼ਨ ਸਿਸਟਮ ਕ੍ਰੀਏਟ ਕੀਤਾ ਜਾਵੇ, ਟਿਊਬਵੈੱਲ ਟਿਊਬਵੈੱਲ ਤੇ ਬਿਜਲੀ ਪਹੁੰਚਾਈ ਹੋਵੇ, ਸਾਹਿਬ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੂੰ ਗਾਲਾਂ ਕੱਢਦੇ ਆ। ਅੱਗੇ ਟਰੈਕਟਰ ਤੇ ਵੀ ਟੈਕਸ ਸੀ, ਉਹ ਵੀ ਮਾਫ ਬਾਦਲ ਸਾਹਿਬ ਨੇ ਕਰਾਇਆ। ਇਹ ਇਹ ਜਿਹੜੇ ਜਦ ਤੁਸੀਂ ਤੁਹਾਨੂੰ ਪਤਾ ਹੀ ਨਹੀਂ ਕਿ ਤੁਹਾਡਾ ਹਿਤੈਸ਼ੀ ਕੌਣ ਹੈ, ਤੁਸੀਂ ਇਹਨਾਂ ਦੀਆਂ ਗੱਲਾਂ 'ਚ ਆ ਕੇ ਇਹਨਾਂ ਦੇ ਪਿੱਛੇ ਲੱਗ ਜਾਓਗੇ, ਫਿਰ ਐਵੇਂ ਹੀ ਹੈ, ਇਹਨੂੰ ਲੱਗੇ ਰਹਿਣ ਦੇ ਪਿੱਛੇ ਭਗਵੰਤ ਮਾਨ ਦੇ।
ਕਿਹਾ ਜਾਂਦਾ ਹੈ ਐਮਐਲਏ ਆਮ ਆਪ ਐਮਐਲਏ ਵਿਧਾਇਕ ਵੱਲੋਂ ਕਿ ਅ, ਝਾੜੂ ਇੱਕ ਸਫਾਇਆ ਹੈ, ਰਾਜਨੀਤੀ ਜਿਹੜੀ ਗੰਦ ਗੰਦਗੀ ਫੈਲੀ ਹੋਈ ਹੈ ਪਿਛਲੀ ਰਾਜਨੀਤੀਆਂ ਦੀ, ਉਹ ਅਸੀਂ ਸਫਾਇਆ ਕਰ ਰਹੇ ਹਾਂ।
ਠੀਕ ਹੈ, ਸਫਾਇਆ ਕਰ ਹੀ ਦਿੱਤਾ ਇਹਨਾਂ ਨੇ। ਪੰਜਾਬ 'ਚ ਛੱਡਿਆ ਕੀ ਇਹਨਾਂ ਨੇ? ਕਰਜ਼ੇ ਕਰਜ਼ੇ ਦਾ ਰੌਲਾ ਪਾਉਂਦੇ ਸੀ, ਇੱਕ ਲੱਖ ਕਰੋੜ ਦਾ ਕਰਜ਼ਾ ਵਧਾ ਦਿੱਤਾ।
ਹੂੰ ਹੂੰ
ਪੰਜਾਬ ਦਾ ਸਫਾਇਆ ਹੈ, ਝਾੜੂ ਲਾਤਾ ਪੰਜਾਬ ਨੂੰ, ਇੰਡਸਟਰੀ ਨੂੰ ਵੀ ਝਾੜੂ,
ਹੂੰ ਲੱਗਦਾ ਸੀ ਪਹਿਲੇ ਕਿ
ਐਡਮਿਨਿਸਟ੍ਰੇਸ਼ਨ ਨੂੰ ਵੀ ਝਾੜੂ ਹੈ, ਪੁਲਿਸ ਦੀ ਇਮਾਨਦਾਰੀ ਨੂੰ ਵੀ ਝਾੜੂ, ਇਹਨਾਂ ਦੇ ਐਮਐਲਏ ਉਹ ਵੀ ਝਾੜੂ ਝਾੜੂ।
ਹੂੰ ਹੂੰ
ਕਿਆ ਸਾਰਾ ਗੰਦ ਹੈ। ਛੱਡੋ ਜੀ, ਕੀ ਗੱਲਾਂ ਕਰਨੀਆਂ।
ਹੂੰ
ਇਹ ਪੰਜਾਬ ਦੀ ਕਿਸਮਤ ਮਾੜੀ ਹੈ, ਸਾਡੇ ਗ੍ਰਹਿਣ ਲੱਗਿਆ, ਹੋਰ ਕੀ ਕਹਿਣਾ ਸੀ।
ਤੇ ਹੁਣ ਯਾਚਿਕਾ ਲਾਈ ਸਰ, ਕੀ ਲੱਗਦਾ ਕੋਰਟ ਦੇ ਵਿੱਚ ਕੀ ਉਮੀਦ?
ਉਮੀਦ ਹੈ, ਮੈਂ ਦੱਸਤਾ ਤੁਹਾਨੂੰ, ਉਮੀਦ ਹੈ ਕਿ ਫੇਵਰੇਬਲ ਆਰਡਰ ਹੋਊਗਾ, ਅੱਗੇ ਜੋ ਅਦਾਲਤ ਨੂੰ ਠੀਕ ਲੱਗੂ ਉਹ ਕਰਨਗੇ।
ਬਿਲਕੁਲ, ਗੱਲਬਾਤ ਸੁਣੀ ਤੁਸੀਂ ਤੇ ਹੋਰ ਖਬਰ ਲਈ ਸਾਡੇ ਨਾਲ ਜੁੜੇ ਰਹੋ Ludhiana Live ਦੇ ਨਾਲ। ਹਨੀ ਦੇ ਨਾਲ ਜੀਵਨ ਰਿਪੋਰਟ, ਧੰਨਵਾਦ।